ਅਕਾਲ ਦੋਸਤੋ, ਮੈਂ ਰਜਿੰਦਰ ਸਿੰਘ ਕੋਹਲੀ ਬਹੁਤ ਹੀ ਦਿਲਚਸਪ ਪ੍ਰੋਗਰਾਮ ਲੈ ਕੇ ਤੁਹਾਡੇ 'ਚ ਹਾਜ਼ਰ ਹਾਂ। ਸੋ ਅਕਸਰ ਹੀ ਅਸੀਂ ਤੁਹਾਨੂੰ ਸਮਾਜਿਕ ਔਰ ਸਿਆਸੀ ਗਤੀਵਿਧੀਆਂ ਨਾਲ ਰੂਬਰੂ ਕਰਦੇ ਹਾਂ, ਪਰ ਅੱਜ ਅਸੀਂ ਇੱਕ ਬੜਾ ਅੱਛਾ ਇੱਕ ਦਿਲਚਸਪ ਪ੍ਰੋਗਰਾਮ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ। ਸੋ ਇਸ ਸਮੇਂ ਅਸੀਂ ਪਹੁੰਚੇ ਹਾਂ VARDHMAN CAREER PLACE, ਜਿੱਥੇ ਗੱਲ ਕਰੀਏ ਵਿੱਦਿਆ ਦੇ ਖੇਤਰ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਨਾਮ ਸੌਰਵ ਜੀ, ਜਿਹੜੇ ਇਸ ਡਾਇਰੈਕਟਰ ਨੇ ਇਸ ਇੰਸਟੀਚਿਊਟ ਦੇ, ਇਸ ਸੰਸਥਾ ਦੇ। ਸੋ ਲੰਬੇ ਸਮੇਂ ਤੋਂ ਜਿੱਥੇ ਗੱਲ ਕਰੀਏ ਵਿੱਦਿਆ ਦੇ ਵਿੱਚ ਉਹਨਾਂ ਨੇ ਇੱਕ ਆਪਣਾ ਨਾਮ ਕਮਾਇਆ ਔਰ ਬੱਚਿਆਂ ਦੀ ਗੱਲ ਕਰੀਏ, ਵੱਡੇ ਬੱਚਿਆਂ ਦੇ ਕੈਰੀਅਰ ਨੂੰ ਬੜਾ ਬਿਲਡਅਪ ਕੀਤਾ ਉਹਨਾਂ ਨੇ। ਸੋ ਅੱਜ ਬੜਾ ਅੱਛਾ ਇੱਕ ਉਪਰਾਲਾ ਜੋ ਉਹਨਾਂ ਵੱਲੋਂ ਇੱਥੇ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਸੋ ਬੱਚਿਆਂ ਨੇ ਅਸੀਂ ਇੱਥੇ ਦੇਖਿਆ ਬੜਾ ਅੱਛਾ ਇੱਕ ਮਾਹੌਲ, ਇੱਕ ਇਹਨਾਂ ਵੱਲੋਂ ਸਟੂਡੈਂਟ ਸੋਸ਼ਲ ਵੈਲਫੇਅਰ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਬੜਾ ਹੀ ਸ਼ਲਾਘਾਯੋਗ ਉਪਰਾਲਾ। ਸੋ ਆਓ ਗੱਲਬਾਤ ਕਰਦੇ ਹਾਂ ਸੌਰਵ ਜੀ ਨਾਲ। ਸੌਰਵ ਜੀ, ਤੁਹਾਡਾ ਜੀ ਆਇਆਂ ਚੈਨਲ ਦੇ ਉੱਪਰ ਜੀ।
Thank you sir and ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਨਮਸਕਾਰ ਸਾਰੇ ਸਿਟੀ ਟਾਈਮਜ਼ ਦੇ ਦਰਸ਼ਕਾਂ ਨੂੰ।
ਜੀ, ਸਭ ਤੋਂ ਪਹਿਲਾਂ ਸਰ ਸਾਡੇ ਦਰਸ਼ਕਾਂ ਨੂੰ ਦੱਸੋ, ਵੈਸੇ ਤਾਂ ਸਾਡੇ ਦਰਸ਼ਕ ਜਿਹੜੇ ਅਕਸਰ ਹੀ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਚਰਚਾ 'ਚ ਰਹੇ ਹੋ, ਕੈਰੀਅਰ ਦੀ ਗੱਲ ਕਰੀਏ ਜਾਂ ਵਿੱਦਿਆ ਦੇ ਵਿੱਚ, ਤੋਂ ਅੱਜ ਜਿਹੜਾ ਤੁਸੀਂ ਪ੍ਰੋਗਰਾਮ ਸ਼ੁਰੂ ਕੀਤਾ, ਇਸ ਪ੍ਰੋਗਰਾਮ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਸਰ, ਪ੍ਰੋਗਰਾਮ ਹੈਗਾ Student Social Welfare Program. ਮੈਂ ਪ੍ਰੋਗਰਾਮ ਦੱਸਣ ਤੋਂ ਪਹਿਲਾਂ ਜਸਟ 1-2 ਮਿੰਟ ਦੇ ਅੰਦਰ ਅੰਦਰ ਤੁਹਾਨੂੰ ਥੋੜ੍ਹਾ ਜਿਹਾ ਦੱਸੂੰਗਾ ਕਿ ਵਰਧਮਾਨ ਦੀ ਹਿਸਟਰੀ ਕੀ ਰਹੀ ਹੈ। 2015 ਦੇ ਵਿੱਚ VARDHMAN CAREER PLACE start ਕੀਤਾ ਸੀ ਤਿੰਨ ਸਟੂਡੈਂਟਸ ਦੇ ਨਾਲ। ਤੇ ਹੁਣ 9 ਸਾਲ ਕੰਪਲੀਟ ਹੋ ਚੁੱਕੇ ਆਲਮੋਸਟ VARDHMAN CAREER PLACE ਨੂੰ, ਤੇ 9 ਸਾਲਾਂ ਦੇ ਵਿੱਚ ਅਸੀਂ ਬਹੁਤ ਸਕਸੈਸ ਦੇਖੀ, ਜਿਹਦੇ ਵਿੱਚ 1800 ਸਾਡੀਆਂ ਸਿਲੈਕਸ਼ਨਸ ਨੇ, ਮੀਨਸ 1800 ਸਟੂਡੈਂਟਸ ਇੱਥੋਂ ਸਫਲ ਹੋ ਕੇ ਡਿਫਰੈਂਟ ਡਿਪਾਰਟਮੈਂਟਸ ਵਿੱਚ ਕੰਮ ਕਰ ਰਹੇ ਨੇ ਤੇ 8 ਨੈਸ਼ਨਲ ਅਵਾਰਡ ਇਸ ਇੰਸਟੀਚਿਊਟ ਨੂੰ ਮਿਲੇ। ਸਰ, ਕੋਵਿਡ ਦੇ ਟਾਈਮ ਮੈਂ ਇੱਕ ਚੀਜ਼ ਫੀਲ ਕੀਤੀ, ਜਦੋਂ ਇੰਸਟੀਚਿਊਟ ਸਟਾਰਟ ਕੀਤਾ ਸੀ ਤਾਂ ਮੋਟੋ ਸੀ ਕਿ ਬੈਸਟ ਕੁਆਲਿਟੀ ਐਜੂਕੇਸ਼ਨ ਆਪਾਂ ਦੇਣੀ ਹੈ। ਠੀਕ ਹੈ, ਤੇ ਕੋਵਿਡ ਦੇ ਵਿੱਚ ਮੇਰੇ ਨਾਲ ਇੱਕ ਇਨਸੀਡੈਂਟ ਹੋਇਆ ਜਿਹਨੇ ਮੇਰਾ ਪੂਰਾ ਮਾਈਂਡ ਜਿਹੜਾ ਸੈਟਅਪ ਸੀ ਉਹ ਚੇਂਜ ਕਰਤਾ। ਇੱਕ ਸਟੂਡੈਂਟ ਦੀ ਮੇਰੇ ਕੋਲੇ ਕਾਲ ਆਉਂਦੀ ਆ, ਉਹ ਕਹਿੰਦੀ ਹੈ ਕਿ ਜੀ ਮੇਰੇ ਕੋਲੇ ਫੀਸ ਭਰਨ ਲਈ ਪੈਸੇ ਨਹੀਂ ਹੈ, ਕੋਵਿਡ ਦੇ ਵਿੱਚ ਮੇਰੇ ਹਸਬੈਂਡ ਦੀ ਜੌਬ ਚਲੀ ਗਈ ਤੇ ਤੁਸੀਂ ਮੈਨੂੰ ਕੋਚਿੰਗ ਦੇ ਦਿਓ। ਤੇ ਉਹ ਕਹਿ ਰਹੀ ਹੈ ਕਿ ਮੇਰੇ ਕੋਲੇ ਥੋੜ੍ਹਾ ਬਹੁਤ ਪੈਸਾ ਅਰੇਂਜ ਹੋਊਗਾ, ਉਹਦੇ ਲਈ ਮੈਨੂੰ ਆਪਣੇ ਬੱਚੇ ਦਾ ਪਿੱਗੀ ਬੈਂਕ ਤੋੜਨਾ ਪਊਗਾ। ਤਾਂ ਇਹ ਇੱਕ ਬਹੁਤ ਵੱਡੀ ਗੱਲ ਸੀ ਤੇ ਰੌਂਗਟੇ ਖੜ੍ਹੇ ਕਰਨ ਵਾਲੀ ਗੱਲ ਸੀ। ਤੇ ਉਸ ਬੱਚੇ ਨੂੰ ਅਸੀਂ ਫ੍ਰੀ ਪੜ੍ਹਾਇਆ ਤੇ ਉਹਨੇ ਗਵਰਨਮੈਂਟ ਜੌਬ ਵੀ ਉਹਦੀ ਲੱਗੀ ਤੇ ਉਹਨੇ ਬਹੁਤ ਜ਼ਿਆਦਾ ਸੈਟਿਸਫੈਕਸ਼ਨ ਦਿੱਤੀ। ਉਦੋਂ ਮੈਂ ਇਹ ਚੀਜ਼ ਸੋਚੀ ਸੀ ਕਿ ਵਰਧਮਾਨ ਇੰਸਟੀਚਿਊਟ ਨੂੰ ਇੱਕ ਬਹੁਤ ਅੱਛਾ ਬ੍ਰਾਂਡ ਨੇਮ ਬਣਾ ਕੇ ਅਸੀਂ ਇਹਨੂੰ ਇੱਕ ਸੋਸ਼ਲ ਪਲੇਟਫਾਰਮ ਦੇ ਉੱਤੇ ਲਾਂਚ ਕਰਾਂਗੇ। ਮੀਨਸ ਵਰਧਮਾਨ ਇੰਸਟੀਚਿਊਟ ਹੁਣ ਜਨਵਰੀ 2024 ਤੋਂ ਇੱਕ NGO ਦੀ ਤਰ੍ਹਾਂ ਕੰਮ ਕਰੇਗਾ। ਜਿਹੜੀ ਮਾਰਕੀਟ ਦੇ ਵਿੱਚ ਕਿਸੇ ਵੀ ਕੋਰਸ ਦੀ ਫੀਸ 12,000, 14,000, 15,000, 18,000 ਹੈ, ਕਿਸੇ ਵੀ ਸਟੇਟ ਲੈਵਲ ਕੰਪੀਟੀਟਿਵ ਐਗਜ਼ਾਮ ਦੀ, PSTET ਦੀ, CTET ਦੀ, ਨੈਟ ਦੀ, ਉਹ ਅਸੀਂ ਸਿਰਫ 3000 ਰੁਪਇਆ ਚਾਰਜ ਕਰਾਂਗੇ ਆਫਲਾਈਨ ਸਟੂਡੈਂਟਸ ਤੋਂ। ਮੈਨੂੰ ਇਹ ਲੱਗਦਾ ਕਿ ਇਹ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਆਫਲਾਈਨ ਕੋਚਿੰਗ ਦੇ ਵਿੱਚ ਇਹ ਸਭ ਤੋਂ ਵੱਡਾ ਰੈਵੋਲੂਸ਼ਨ ਹੋਊਗਾ ਤੇ ਇਹਦੇ ਨਾਲ ਪੰਜਾਬ ਦੇ ਲੱਖਾਂ ਸਟੂਡੈਂਟਸ ਨੂੰ ਬੈਨੀਫਿਟ ਮਿਲੂਗਾ।
ਜਿੱਦਾਂ ਸਰ ਗੱਲ ਕਰੀਏ, ਤੁਸੀਂ ਬੜਾ ਅੱਛਾ ਉਪਰਾਲਾ ਜੋ ਸ਼ੁਰੂਆਤ ਕੀਤੀ ਹੈ ਇੱਕ, ਜਿੱਥੇ ਬੱਚਿਆਂ ਦੇ, ਜਿੱਥੇ ਆਰਥਿਕ ਪੱਖੋਂ ਜਿਹੜੇ ਬੱਚੇ ਕਮਜ਼ੋਰ ਹੁੰਦੇ ਨੇ, ਉਹਨਾਂ ਦੇ ਲਈ ਬੜਾ ਅੱਛਾ ਤੁਸੀਂ ਜਿਹੜੀ ਆਫਰ ਲੈ ਕੇ ਆਏ ਹੋ। ਬੜਾ ਅਸੀਂ ਵੀ ਦਰਸ਼ਕਾਂ ਨੂੰ ਇਸ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਜਿਹੜੇ ਵੱਧ ਤੋਂ ਵੱਧ ਇਹਨਾਂ ਦੇ ਇੱਥੇ ਤੁਸੀਂ ਵਿਜ਼ਿਟ ਕਰੋ।
ਔਰ ਜਿਹੜੇ ਬੱਚੇ ਤੁਹਾਡੇ ਕੁਝ ਕਰਨਾ ਚਾਹੁੰਦੇ ਨੇ ਲਾਈਫ ਦੇ ਵਿੱਚ, ਸੋ ਜਿੱਥੇ ਅਕਸਰ ਹੀ ਇੱਕ ਬੜਾ ਵੱਡਾ ਇੱਕ ਚਰਚਾ ਦਾ ਵਿਸ਼ਾ ਰਹਿੰਦਾ ਵੀ ਬ੍ਰੇਨ ਡਰੇਨ ਦੀ ਗੱਲ ਕਰਦੇ ਹਾਂ, ਬੱਚੇ ਹੁਣ ਰੂਟੀਨ 'ਚ ਗੱਲ ਕਰ ਰਹੇ ਵੀ ਬੱਚੇ ਬਾਹਰ ਬਹੁਤ ਜਾ ਰਹੇ ਨੇ, ਉਹਦਾ ਕਾਰਨ ਬੜਾ ਵੱਡਾ ਕਾਰਨ ਹੈ ਜਿੱਥੇ ਸਰਕਾਰਾਂ ਵੀ ਆਪਣੀਆਂ ਕੰਮ ਕਰ ਰਹੀਆਂ ਨੇ ਜਾਂ ਐਜੂਕੇਸ਼ਨ ਸੈਕਟਰ ਹੈ, ਰੁਜ਼ਗਾਰ ਹੈ, ਪਰ ਬੱਚੇ ਫਿਰ ਵੀ ਬਹੁਤ ਵੱਡੀ ਗਿਣਤੀ 'ਚ ਬਾਹਰ ਜਾ ਰਹੇ ਨੇ, ਬ੍ਰੇਨ ਡਰੇਨ ਹੋ ਰਿਹਾ ਹੈ। ਉਹਨੂੰ ਤੁਸੀਂ ਕਿਵੇਂ ਰੋਕੋਗੇ ਜਾਂ ਉਹਨਾਂ ਪਰਿਵਾਰਾਂ ਦੇ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਸਰ, ਇਸ ਟਾਈਮ ਆਲਮੋਸਟ 50% ਸਟੂਡੈਂਟ ਬਾਹਰ ਜਾ ਰਹੇ ਨੇ, ਠੀਕ ਹੈ। ਪਹਿਲਾਂ ਤਾਂ ਮੈਂ ਜਿਹੜੀ ਇਸ ਟਾਈਮ ਮੌਜੂਦ ਸਰਕਾਰ ਹੈ, ਉਹਨਾਂ ਨੂੰ ਅਪੀਲ ਕਰੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਰੁਜ਼ਗਾਰ ਦੇ ਮੌਕੇ ਬਣਾਉਣ ਤਾਂ ਕਿ ਸਟੂਡੈਂਟ ਇੱਥੇ ਹੀ ਰਹਿ ਕੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਇੰਪਲੋਇਮੈਂਟ ਮਿਲੇ। ਤੇ ਨੰਬਰ 2, ਜਿਹੜਾ ਸਾਡਾ ਇਸ ਪ੍ਰੋਗਰਾਮ ਦਾ ਮੇਨ ਮੋਟਿਵ ਆ, ਉਹ ਇਹ ਹੈ ਕਿ ਜਿਹੜੇ ਨੀਡੀ ਸਟੂਡੈਂਟ ਇੱਥੇ ਰਹਿ ਰਹੇ ਨੇ ਤੇ ਇੱਥੇ ਰਹਿ ਕੇ ਕੁਝ ਕਰਨਾ ਚਾਹੁੰਦੇ ਨੇ, ਬਟ ਉਹਨਾਂ ਕੋਲੇ ਪੇਇੰਗ ਕਪੈਸਿਟੀ ਨਹੀਂ ਹੈ, ਉਹ ਕੰਪੀਟੀਸ਼ਨ ਲੜ ਨਹੀਂ ਸਕਦੇ ਕਿਉਂਕਿ ਉਹ ਕੋਚਿੰਗ ਨਹੀਂ ਲੈ ਸਕਦੇ। ਤੇ ਅੱਜ ਦੇ ਟਾਈਮ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਬਿਨਾਂ ਕੋਚਿੰਗ, ਬਿਨਾਂ ਗਾਈਡੈਂਸ ਤੋਂ ਤੁਸੀਂ ਨਹੀਂ ਕੰਪੀਟੀਸ਼ਨ ਨੂੰ ਲੜ ਸਕਦੇ, ਹੈ ਨਾ? ਤਾਂ ਉਹ 15 15, 18 18 ਹਜ਼ਾਰ ਫੀਸ ਨਹੀਂ ਪੇ ਕਰ ਸਕਦੇ, ਤਾਂ ਉਹਨਾਂ ਸਾਰੇ ਸਟੂਡੈਂਟਸ ਦੇ ਲਈ ਵਰਧਮਾਨ ਇੱਕ ਇਹੋ ਜਿਹਾ ਪਲੇਟਫਾਰਮ ਲੈ ਕੇ ਆ ਰਿਹਾ ਜਿਹਦੇ ਵਿੱਚ ਉਹ 3000 ਰੁਪਏ ਦੇ ਵਿੱਚ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਨੇ।
ਸੋ ਬੜਾ ਅੱਛਾ ਲੱਗਿਆ, ਬੜਾ ਤੁਹਾਡਾ ਧੰਨਵਾਦ ਸੌਰਵ ਜੀ, ਤੁਸੀਂ ਬੜਾ ਅੱਛਾ ਇੱਕ ਸਾਡੇ ਖਾਸ ਕਰ ਪਟਿਆਲੇ ਨਹੀਂ ਸਗੋਂ ਪੂਰੇ ਪੰਜਾਬ ਦੇ ਬੱਚਿਆਂ ਦੇ ਲਈ ਔਰ ਪੰਜਾਬ ਦੇ ਵਾਸੀਆਂ ਲਈ ਬੜਾ ਅੱਛਾ ਇੱਕ ਜਿਹੜੀ ਆਫਰਸ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਹੋ। ਸੋ ਅਸੀਂ ਵੀ ਤੁਹਾਨੂੰ ਇਸ ਗੱਲ ਤੇ ਵਧਾਈ ਦਿੰਦੇ ਹਾਂ।
Thank you.
ਸੋ ਅਦਾਰਾ ਚੈਨਲ ਵੱਲੋਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਇੱਕ ਵਾਰੀ ਫਿਰ ਉਹਨਾਂ ਬੱਚਿਆਂ ਨੂੰ, ਜੋ ਕੁਝ ਬੱਚੇ ਆਪਣੇ ਦੇਸ਼ ਦੇ ਲਈ, ਆਪਣੇ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ ਨੇ, ਤਾਂ ਜ਼ਰੂਰ ਇੱਥੇ ਇੱਕ ਵਾਰੀ ਵਿਜ਼ਿਟ ਕਰੋ ਔਰ ਇਹਨਾਂ ਦੇ ਵੱਲੋਂ ਜਿਹੜੀ ਇਹ ਸਕੀਮ ਸ਼ੁਰੂ ਕੀਤੀ ਗਈ ਹੈ, ਜੋ ਇਹਨਾਂ ਵੱਲੋਂ ਇਹ ਸ਼ਲਾਘਾਯੋਗ ਉਪਰਾਲੇ ਦੀ ਇੱਕ ਸ਼ੁਰੂਆਤ ਕੀਤੀ ਹੈ, ਇਹਨੂੰ ਵਧੀਆ ਇੱਕ ਸੇਧ ਵੀ ਦਿੱਤੀ ਹੈ ਇਹਨਾਂ ਨੇ ਪੰਜਾਬ ਦੇ ਵਿੱਚ, ਔਰ ਪੰਜਾਬ ਹੀ ਨਹੀਂ ਸਗੋਂ ਪੰਜਾਬ ਤੋਂ ਬਾਹਰ ਵੀ ਜਿਹੜੇ ਹੋਰ ਸੂਬਿਆਂ ਦੇ ਵਿੱਚ ਵੀ ਬੱਚੇ ਬੈਠੇ ਨੇ, ਉਹ ਵੀ ਇਸ ਸਕੀਮ ਦਾ ਲਾਭ ਲੈ ਸਕਦੇ ਨੇ। ਠੀਕ ਹੈ ਜੀ।